ਹਾਂਜੀ ਦੋਸਤੋ, ਜਿਹੜੀ ਸਾਡੀ ਅੱਜ ਦੀ ਰੈਸਪੀ ਹੈ ਜੀ, ਉਹ ਅਸੀਂ ਉਪਮਾ ਤਿਆਰ ਕਰਨਾ ਹੈਗਾ ਆ। ਉਪਮੇ ਦੇ ਲਈ ਸਾਨੂੰ ਸੂਜੀ ਤੇ ਅਸੀਂ ਦਾਲ ਜਿਹੜੀ ਅਸੀਂ ਰਾਤੀ ਤਿਆਰ ਕਰ ਲਈ ਸੀ, ਉਹਨੂੰ ਭੇ ਕੇ ਰੱਖਤਾ ਸੀ। ਤੇ ਹੁਣ ਪਿਆਜ਼ ਤੇ ਨਾਲ ਥੋੜ੍ਹੀ ਸ਼ਿਮਲਾ ਮਿਰਚ ਤੇ ਨਾਲ ਥੋੜ੍ਹੀ ਗਾਜਰ, ਨਾਲ ਹਰੀ ਮਿਰਚ ਤੇ ਆਪਾਂ ਕੜ੍ਹੀ ਪੱਤਾ ਜ਼ਰੂਰ ਪਾਉਣਾ ਜੀ, ਕੜ੍ਹੀ ਪੱਤੇ ਦੇ ਬਹੁਤ ਜ਼ਿਆਦਾ ਬੈਨੀਫਿਟ ਆ। ਤੇ ਨਾਲ ਅਸੀਂ ਥੋੜ੍ਹੇ ਪੀਨਟਸ ਪਾਵਾਂਗੇ ਤੇ ਥੋੜ੍ਹੇ ਬਦਾਮ। ਤੁਸੀਂ ਇਕੱਲੇ ਪੀਨਟਸ ਵੀ ਪਾ ਸਕਦੇ ਆ ਤੇ ਬਾਕੀ ਤੁਸੀਂ ਗਾਜਰ ਨੂੰ ਜੇ ਸਕਿਪ ਕਰਨਾ ਕਰ ਸਕਦੇ ਆ, ਸ਼ਿਮਲਾ ਮਿਰਚ ਜ਼ਰੂਰ ਪਾਣੀ ਹੈ ਜੀ। ਹਾਂਜੀ ਦੋਸਤੋ, ਅਸੀਂ ਸੂਜੀ ਨੂੰ ਹੁਣ ਪਾਉਣ ਲੱਗੇ ਜੀ ਬੋਲ ਦੇ ਵਿੱਚ। ਗੈਸ ਥੋੜ੍ਹਾ ਤੁਸੀਂ ਹਲਕਾ ਰੱਖਣਾ ਹੈ, ਅਸੀਂ ਇਹਨੂੰ ਹਲਕੀ ਗੈਸ ਤੇ ਪਕਾਉਣਾ, ਇਹਨੂੰ ਥੋੜ੍ਹਾ ਥੋੜ੍ਹਾ ਹਲਕਾ ਹਲਕਾ ਪਕਾਉਣਾ ਜੀ। ਲੋ ਜੀ, ਹੁਣ ਅਸੀਂ ਇਹਨੂੰ ਘੱਟ ਗੈਸ ਦੇ ਉੱਤੇ ਲਾਈਟ ਬਰਾਊਨ ਕਰਨਾ ਹੈਗਾ ਜੀ ਹੌਲੀ ਹੌਲੀ। ਦੂਜੇ ਗੈਸ ਤੇ ਅਸੀਂ ਪਾਣੀ ਗਰਮ ਰੱਖ ਦਿੱਤਾ ਜੀ, ਇਹਦੀ ਸਾਨੂੰ ਲੋੜ ਪੈਣੀ ਆ। ਸੋ ਮੈਂ ਅੱਗੇ ਤੁਹਾਨੂੰ ਦੱਸਦਾ। ਲੋ ਜੀ, ਸਾਡੀ ਸੂਜੀ ਲਾਈਟ ਬਰਾਊਨ ਹੋ ਗਈ ਹੈ ਜੀ। ਆਇਲ ਹੋ ਗਿਆ ਸਾਡਾ ਗਰਮ, ਆਪਾਂ ਥੋੜ੍ਹੀ ਜਿਹੀ ਹੁਣ ਪਾਵਾਂਗੇ ਰਾਈ। ਉਸ ਤੋਂ ਬਾਅਦ ਪਾਵਾਂਗੇ ਜੀ ਕੜ੍ਹੀ ਪੱਤਾ। ਲੋ ਜੀ, ਨਾਲ ਪਾਵਾਂਗੇ ਪੀਨਟ। ਦਾਲ ਸਾਡੀ ਪਹਿਲੇ ਤਿਆਰ ਸੀ। ਲੋ ਜੀ, ਉਸ ਤੋਂ ਬਾਅਦ ਪਾਵਾਂਗੇ ਅਸੀਂ ਦਾਲ। ਲੋ ਜੀ, ਹੁਣ ਅਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਪਕਾਉਣਾ ਹੈਗਾ। ਲੋ ਜੀ, ਉਸ ਤੋਂ ਬਾਅਦ ਅਸੀਂ ਪਿਆਜ਼ ਪਾ ਦੇਣਾ ਹੈਗਾ ਵਿੱਚ ਇਹਦੇ। ਲੋ ਜੀ, ਸਾਰੇ ਵੈਜੀਟੇਬਲਸ ਵੀ ਵਿੱਚ ਪਾ ਦੇਣੀ ਜੋ ਵੀ ਆਪਾਂ ਪਾਉਣਾ ਹੈਗਾ। ਇਹਨੂੰ ਤਿਆਰ ਕਰਨਾ ਹੈਗਾ। ਲੋ ਜੀ, ਆਪਣੇ ਟੇਸਟ ਅਨੁਸਾਰ ਤੁਸੀਂ ਇਸ ਸੇਂਧਾ ਨਮਕ ਵੀ ਪਾਉਣਾ ਹੈਗਾ ਜੀ। ਅਸੀਂ ਇਸ ਨੂੰ ਮਿਕਸ ਕਰਾਂਗੇ ਚੰਗੇ ਤਰੀਕੇ ਦੇ ਨਾਲ। ਗੈਸ ਤੁਸੀਂ ਘੱਟ ਰੱਖਣਾ ਹੈਗਾ ਜੀ। ਲੋ ਜੀ, ਸੂਜੀ ਸਾਡੀ ਮਿਕਸ ਹੋ ਗਈ। ਹੁਣ ਨਾਲ ਅਸੀਂ ਇਹਦੇ ਵਿੱਚ ਗਰਮ ਪਾਣੀ ਜਿਹੜਾ ਅਸੀਂ ਕੀਤਾ ਸੀ, ਉਹ ਪਾ ਦੇਣਾ ਹੈਗਾ ਜੀ। ਪਾਣੀ ਜੋ ਤੁਸੀਂ ਦੇਖ ਕੇ ਪਾਣਾ ਬਿਲਕੁਲ, ਜਿੰਨੀ ਕੁ ਲੋੜ ਆ, ਉਹ ਤੋਂ ਜ਼ਿਆਦਾ ਪਾਣੀ ਨਹੀਂ ਪਾਣਾ। ਲੋ ਜੀ, ਅਸੀਂ ਹੁਣ ਇਸ 'ਚ ਪਾਵਾਂਗੇ ਦੇਸੀ ਘੀ ਥੋੜ੍ਹਾ ਜਿਹਾ। ਇਸ ਨੂੰ ਥੋੜ੍ਹਾ ਮਿਕਸ ਕਰ ਲਓ ਜੀ। ਲੋ ਜੀ, ਉਪਮਾ ਹੋ ਗਿਆ ਜੀ ਰੈਡੀ। ਲੋ ਜੀ, ਰੈਸਪੀ ਸਾਡੀ ਹੋ ਗਈ ਰੈਡੀ, ਸਾਡਾ ਉਪਮਾ ਬਿਲਕੁਲ ਤਿਆਰ ਹੈ। ਸੋ ਦੋਸਤੋ, ਛੋਟੇ ਛੋਟੇ ਬਦਲਾਅ ਜ਼ਿੰਦਗੀ 'ਚ ਬਹੁਤ ਵੱਡਾ ਬਦਲਾਅ ਲੈ ਕੇ ਆਉਂਦੇ ਆ। ਸੋ ਤੁਸੀਂ ਆਪਣੀ ਡਾਈਟ ਦਾ ਬਿਲਕੁਲ ਧਿਆਨ ਰੱਖਣਾ ਹੈਗਾ ਆ। ਸੈਰ ਜ਼ਰੂਰ ਕਰੋ, ਕਸਰਤ ਕਰੋ, ਜੇ ਜਿਮ ਲਾ ਸਕਦੇ ਜਿਮ ਲਾਇਆ ਕਰੋ। ਸੋ ਜ਼ਰੂਰ ਜ਼ਿੰਦਗੀ ਦੇ ਵਿੱਚ ਇਹ ਜ਼ਰੂਰੀ ਚੀਜ਼ਾਂ ਆ। ਸੋ ਸੈਰ ਕਰੋਗੇ, ਤੁਹਾਡੀ ਸ਼ੂਗਰ ਬਿਲਕੁਲ ਵਧੀਆ ਰਹਿਣੀ ਔਰ ਡਾਈਟ ਤੁਸੀਂ ਬਿਲਕੁਲ ਇਹ ਫੋਲੋ ਕਰੋ। ਸੋ ਇਹਦੇ ਨਾਲ ਤੁਹਾਡੀ ਸ਼ੂਗਰ ਬਿਲਕੁਲ ਨਹੀਂ ਵਧਣੀ। ਸੋ ਬਹੁਤ ਟੇਸਟੀ ਰੈਸਪੀ ਹੈ, ਬਹੁਤ ਹੈਲਦੀ ਰੈਸਪੀ ਹੈ, ਜ਼ਰੂਰ ਟਰਾਈ ਕਰਿਓ। ਸੋ ਦੋਸਤੋ, ਕਰੋ ਇੰਜੋਏ। ਸੋ ਮੈਂ ਵੀ ਛਕਣ ਲੱਗਾ, ਤੁਸੀਂ ਵੀ ਜ਼ਰੂਰ ਤਿਆਰ ਕਰਕੇ ਛਕੋ ਤੇ ਮੈਨੂੰ ਦੱਸੋ ਇਹ ਕਿੱਦਾਂ ਦਾ ਲੱਗਾ ਤੁਹਾਨੂੰ। Okay, bye bye.